ਫਾਇਰਿੰਗ ਇਨਸੀਡੈਂਟ ਪਟਿਆਲਾ 'ਚ ਰਿਪੋਰਟ ਹੋਈ ਸੀਗੀ ਡਿਸਟ੍ਰਿਕਟ ਪਟਿਆਲਾ 'ਚ ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ ਸਾਢੇ ਕੁ ਬਾਰਾਂ ਦੇ ਕਰੀਬ, ਅ, ਜਿਹਦੇ 'ਚ ਅ, ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ ਸੀਗੇ।
ਜੀ। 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 ਜੀ।
ਉਸ ਤੋਂ ਬਾਅਦ ਇੱਕ ਇਨਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਸੀਗਾ ਰਾਜਪੁਰਾ ਪਟ- ਅ, ਰਾਜਪੁਰਾ ਵਿਖੇ ਨਲਾਸ ਰੋਡ ਤੇ ਇੱਕ ਠੇਕਾ ਹੈਗਾ, ਠੇਕੇ ਤੋਂ ਅ, ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ 'ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ, ਅ, ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ, ਬਟ ਅੰਡਰ ਟਰੀਟਮੈਂਟ ਹੈ।
ਜੀ। ਓਕੇ
ਤੋ immediately responding to that information, ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ, ਤਾਂ ਉਹਦੇ ਅਸੀਂ ਅ, ਵਾਸਤੇ ਅਸੀਂ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ, ਉਹਨਾਂ ਦੀ ਕਮਾਂਡ ਹੇਠ।
ਜੀ। ਹੂੰ। ਜੀ।
ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਅ, ਰਸ- ਅ, ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ।
ਜੀ।
ਤੋ ਅ, ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਇਹਨਾਂ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ ਜਿਹੜੇ ਦੋ ਵਿਅਕਤੀ ਨੇ।
ਹੂੰ।
ਤਾਂ ਰਿਸਪੋਂਡਿੰਗ ਟੂ that information ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ।
ਹੂੰ, ਹੂੰ।
ਤੋ ਬ- ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਅ, ਇ- ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ
ਸਰ, ਦੀਪਕ ਹੈ ਜਾਂ ਰਮਨਦੀਪ ਹੈ? ਇਹ ਦੋ ਜਿਹੜੇ ਹੈਗੇ, ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ ਦੋ ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਅ, ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
ਓਕੇ।
ਸਰ, ਲੋਕਲਾਈਟਸ ਨੇ ਕਿ ਕਿਤੇ ਬਾਹਰ ਦੇ ਨੇ?
ਰ- ਜੋ ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ।
ਹੂੰ।
ਤੋਂ ਆਇਡੈਂਟੀਫਾਈ ਹੋਏ ਆ ਤੇ ਚੌਵੀ ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈ।
ਬਿਲਕੁਲ ਸਰ, ਰੈਫਰ ਕਿੱਥੇ? ਐਸਪੀ ਸਾਹਿਬ, ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ? ਹੁਣ ਤੱਕ ਦੀ ਇਨਵੈਸਟੀਗੇਸ਼ਨ, ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ, ਇਹਨਾਂ ਕੋਲੋਂ ਇਲੀਗਲ ਪਿਸਟਲ ਵੀ ਸੀਗੇ। ਕਿਹੜੀ ਗੈਂਗ ਤੋਂ ਇਹ ਜਿਹੜੇ, ਕਿਹੜੇ ਗੈਂਗਸਟਰ ਦੇ ਜਿਹੜੇ ਨਾਲ ਜੁੜੇ ਹੋਏ ਨੇ?
ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ।
ਹੂੰ।
ਅ, ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ।
ਹੂੰ।
ਤਾਂ ਸਾਡੇ ਇਹਦੇ ਚ ਦੋ ਮੈਸੇਜ ਨੇ ਬੇਸਿਕਲੀ, ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ, ਉਹਦੇ ਚ ਸਾਡੇ ਦੋ ਮੈਸੇਜ ਨੇ।
ਹੂੰ। ਹੂੰ।
First message is for public ਕਿ ਸੀਐਮ ਸਾਹਿਬ punjab, ਡੀਜੀਪੀ ਸਾਹਿਬ punjab, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ to ensure safety and security of public.
ਹੂੰ।
ਤੋ ਸੈਕੰਡ ਸਟਰਨ ਵਾਰਨਿੰਗ ਜਾਂ ਮੈਸੇਜ ਹੈਗਾ ਫਾਰ
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।